ਕਹ ਲੀਏ ਜੀ ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਕਹਾਂ ਕੈਬਨਟ ਦੀ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਕਾਫੀ ਵਿਚਾਰ ਵਟਾਂਦਰਾ ਦੇ ਬਾਅਦ ਕਿਉਂਕਿ ਕੱਲ ਤੋਂ ਪੰਜਾਬ ਦਾ ਬਜਟ ਸੈਸ਼ਨ ਜਿਹੜਾ ਉਹ ਸਟਾਰਟ ਹੋ ਰਿਹਾ ਕੱਲ ਤੋਂ ਲੈ ਕੇ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ 21 ਮਾਰਚ ਤੋਂ ਲੈ ਕੇ 28 ਮਾਰਚ ਤੱਕ ਜਿਹੜਾ ਉਹ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਹੋਣਾਗਾ ਇਸ ਬਜਟ ਸੈਸ਼ਨ ਦੌਰਾਨ 26 26 ਮਾਰਚ ਨੂੰ ਪੰਜਾਬ ਦਾ ਸਾਲਾਨਾ ਬਜਟ 2025-26 ਬਜਟ ਜਿਹੜਾ 2025-26 ਉਹ 26 ਮਾਰਚ ਨੂੰ 26 ਮਾਰਚ ਨੂੰ ਪੇਸ਼ ਹੋਣਾਗਾ ਅੱਜ ਉਹਨੂੰ ਲੈ ਕੇ ਕਾਫੀ ਵਿਚਾਰ ਬਟਾਂਦਰੇ ਅੱਜ ਵੀ ਇਸ ਕੈਬਨਟ ਮੀਟਿੰਗ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਸਾਰੇ ਕੈਬਨਟ ਕਲੀਗਸ ਦੇ ਨਾਲ ਹੋਈਆਂ ਔਰ ਬਿਲਕੁਲ ਅੱਜ ਬਜਟ ਜਿਹੜਾ 2025-26 ਦਾ ਉਹਨੂੰ ਅੱਜ ਦੀ ਕੈਬਨਿਟ ਦੇ ਅੰਦਰ ਪਾਸ ਕੀਤਾ ਗਿਆ ਜਿਹੜਾ ਬਜਟ 26 ਮਾਰਚ ਨੂੰ ਸਾਲ 2025-26 ਲਈ ਪੇਸ਼ ਹੋਣਾਗਾ ਉਹਦੇ ਤੇ ਵਿਚਾਰ ਬਟਾਦਰੇ ਤੋਂ ਬਾਅਦ ਅੱਜ ਦੀ ਕੈਬਨਿਟ ਦੇ ਵਿੱਚ ਉਹਨੂੰ ਪ੍ਰਵਾਨਗੀ ਦਿੱਤੀ ਗਈ ਆ ਉਹਨੂੰ ਲੋਕ ਕੀਤਾ ਗਿਆ ਸੋ ਹੁਣ ਇਹ ਬਜਟ ਜਿਹੜਾਗਾ ਉਹ ਮਾਨਯੋਗ ਪੰਜਾਬ ਦੇ ਰਾਜਪਾਲ ਸਭ ਕੋਲੇ ਭੇਜਿਆ ਜਾਊਗਾ ਔਰ ਜਦੋਂ ਮਾਨਯੋਗ ਗਵਰਨਰ ਸਾਹਿਬ ਦੀ ਪ੍ਰਵਾਨਗੀ ਮਿਲ ਗਈ ਤਾਂ ਪ੍ਰਵਾਨਗੀ ਤੋਂ ਬਾਅਦ 26 ਮਾਰਚ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੱਖਿਆ ਜਾਊਗਾ ਔਰ 26 ਨੂੰ ਤੇ 27 ਨੂੰ ਜਿੰਨੀਆਂ ਵੀ ਪੰਜਾਬ ਦੀਆਂ ਜਿਹੜੇ-ਜਿਹੜੇ ਸਿਆਸੀ ਧਿਰਾਂ ਪੰਜਾਬ ਦੀ ਵਿਧਾਨ ਸਭਾ 'ਚ ਨਮਾਇੰਦਗੀ ਕਰਦੀਆਂ ਨੇਗੀਆਂ ਉਹ ਸਾਰੀਆਂ ਆਪਣੇ 뷰 ਪੁਆਇੰਟ ਆਪਣੇ ਵਿਚਾਰ ਵਿਧਾਨ ਸਭਾ 'ਚ ਰੱਖਣਗੀਆਂ ਔਰ ਉਸ ਤੋਂ ਬਾਅਦ ਬਜਟ ਜੁੜਾ ਉਹ ਪੰਜਾਬ ਵਿਧਾਨ ਸਭਾ ਦੇ ਅੰਦਰ 27 ਮਾਰਚ ਨੂੰ ਪਾਸ ਕੀਤਾ ਜਾਊਗਾ। ਧੰਨਵਾਦ ਜੀ। ਐਨੀ ਜੋ ਵੀ ਜੋ ਵੀ ਫੋਕਸ ਰਹੂਗਾ ਉਹ 26 ਮਾਰਚ ਨੂੰ ਠੀਕ 10 ਵਜੇ ਤੁਹਾਡੇ ਸਾਹਮਣੇ ਆਊਗਾ ਅੱਜ ਜੀਮਾ ਜੀ ਇਸ ਵਾਰ ਜੇ ਆਪਾਂ ਕੇਂਦਰ ਦੇ ਬਜਟ ਦੀ ਗੱਲ ਕਰ ਲਈਏ ਮੀਡਲ ਕਲਾਸ ਨੂੰ ਬੜਾ ਧਿਆਨ ਚ ਰੱਖਿਆ ਗਿਆ ਸੀਗਾ ਆਪਾਂ ਕਿਹੜੀ ਕਲਾਸ ਨੂੰ ਇਸ ਵਾਰ ਧਿਆਨ ਚ ਰੱਖਣਾ ਹੈ ਖਾਸ ਤੌਰ ਤੇ ਬਿਲਕੁਲ ਜਿਹੜੀ ਵੀ ਕਲਾਸ ਦਾ ਧਿਆਨ ਰੱਖਿਆ ਜਾਊਗਾ ਉਹ 26 ਮਾਰਚ ਨੂੰ ਤੁਹਾਨੂੰ ਡਿਸਕ